ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੱਲਾ ਪਹਿਲਾ। ਮਨਹੁ ਜੇ ਅੰਧੇ ਕੂਪ, ਕਹਿਆ ਬਿਰਦ ਨਾ ਜਾਣਨੀ।
ਮਨਹੁ ਜੇ ਅੰਧੇ ਕੂਪ, ਇੱਥੇ ਵਿਸਰਾਮ ਹੈ। ਕਹਿਆ ਬਿਰਦ ਨਾ ਜਾਣਨੀ।
ਮਨ ਅੰਧੈ ਊਂਧੈ ਕਵਲ, ਦਿਸਨ ਖਰੇ ਕਰੂਪ। ਇਕ ਕਹਿ ਜਾਣਹਿ ਕਹਿਆ ਬੁੱਝਹਿ।
ਨਹੀਂ, ਬੁੱਝੇ ਨਹੀਂ, ਇੱਕ ਕਹਿ ਜਾਣਹਿ ਕਹਿਆ ਬੁੱਝਹਿ, ਇੱਥੇ ਵਿਸਰਾਮ।
ਇਕ ਕਹਿ ਜਾਣਹਿ ਕਹਿਆ ਬੁੱਝਹਿ, ਤੇ ਨਰ ਸੁਘੜ ਸਰੂਪ। ਇਕ ਨਾ ਨਾਦ ਨਾ ਵੇਦ ਨਾ ਗੀय ਰਸ, ਰਸ ਕਸ ਨਾ ਰਸ ਕਸ ਨਾ ਜਾਣੰਤ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਇੱਕ ਨਾ ਨਾਦ, ਇੱਥੇ ਥੋੜਾ ਠਹਿਰਾ, ਨਾ ਵੇਦ, ਇੱਥੇ ਵੀ ਥੋੜਾ ਠਹਿਰਾ, ਨਾ ਗੀ ਰਸ, ਇੱਥੇ ਵਿਸਰਾਮ ਹੈ। ਰਸ ਕਸ ਨਾ ਜਾਣੰਤ।
ਇਕ ਨਾ ਸੁਧ ਨਾ ਬੁੱਧ ਨਾ ਅਕਲ ਸਾਰ, ਅੱਖਰ ਕਾ ਭੇਉ ਨਾ ਲਹੰਤ।
ਇਹ ਵੀ ਧਿਆਨ ਨਾਲ ਬੋਲਣਾ। ਇੱਕ ਨਾ, ਇੱਥੇ ਯਮਕ ਲਾ ਦੇਣੀ ਹੈ। ਸੁੱਧ ਨਾ ਬੁੱਧ, ਇੱਥੇ ਠਮਕ, ਨਾ ਅਕਲ ਸਾਰ, ਇੱਥੇ ਵਿਸਰਾਮ ਹੈ। ਇਹਨੂੰ ਸਿੱਧ ਕਈ ਕਹਿ ਜਾਂਦੇ ਨੇ, ਸੁੱਧ ਬੋਲਣਾ ਹੈ। ਇੱਕ ਨਾ ਸੁੱਧ ਨਾ ਬੁੱਧ ਨਾ ਅਕਲ ਸਾਰ, ਅੱਖਰ ਕਾ ਭੇਉ ਨਾ ਲਹੰਤ।
ਨਾਨਕ ਸੇ ਨਰ ਅਸਲ ਖਰ, ਜੇ ਬੇਨ ਗੁਣ ਜੇ ਬੇਨ ਗੁਣ ਗਰਬ ਕਰੰਤਾ। ਪੌੜੀ। ਗੁਰਮੁਖ ਸਭ ਪਵਿੱਤ ਹੈ, ਧਨ ਸੰਪੈ ਮਾਇਆ। ਹਰ ਅਰਥ ਜੋ ਖਰਚ ਦੇ, ਦੇਂਦੇ ਸੁਖ ਪਾਇਆ। ਜੋ ਹਰ ਨਾਮ ਧਿਆਏ ਦੇ, ਤਿਨ ਤੋਟ ਨਾ ਆਇਆ। ਗੁਰਮੁਖਾਂ ਨਦਰੀ ਆਵਦਾ, ਮਾਇਆ ਸੁੱਟ ਪਾਇਆ। ਨਾਨਕ ਭਗਤਾਂ ਹੋਰ ਚਿਤ ਨਾ ਆਵਈ, ਹਰ ਨਾਮ ਸਮਾਇਆ।
ਸ਼ਲੋਕ ਮਹੱਲਾ ਚੌਥਾ। ਸਤਿਗੁਰ ਸੇਵਨ ਸੇ ਵੱਡ ਭਾਗੀ, ਸੱਚਾ ਸ਼ਬਦ ਜਿਨਾ ਏਕ ਲਿਵ ਲਾਗੀ। ਗਿਰਹ ਕੁਟੰਬ ਮਹਿ ਸਹਿਜ ਸਮਾਧੀ, ਗਿਰਹ ਕੁਟੰਬ ਮਹਿ ਸਹਿਜ ਸਮਾਧੀ। ਨਾਨਕ ਨਾਮ ਰਤੇ ਸੇ ਸੱਚੇ ਬੈਰਾਗੀ। ਮਹੱਲਾ ਚੌਥਾ।
ਗਣਤੈ ਗਣਤੈ ਸੇਵ ਨਾ ਹੋਵਈ, ਕੀਤਾ ਥਾਇ ਨਾ ਪਾਏ। ਇਹ ਗਣਤੈ ਤੇ ਵੀ ਯਮਕ ਹੈ। ਗਣਤੈ ਸੇਵ ਨਾ ਹੋਵਈ, ਕੀਤਾ ਇੱਥੇ ਵੀ ਯਮਕ ਹੈ, ਥਾਇ ਨਾ ਪਾਏ। ਸਬਦੈ ਸਾਦ ਨਾ ਆਇਓ, ਸੱਚ ਨਾ ਲੱਗੂ ਭਾਉ। ਸਤਿਗੁਰ ਪਿਆਰਾ ਨਾ ਲੱਗਈ, ਮਨ ਹਠ ਆਵੈ ਜਾਏ। ਜੇ ਇੱਕ ਵਿਖ ਅਗਾਹਾ ਭਰੇ, ਤਾਂ ਦਸ ਵਿਖਾਂ ਪਿਛਾਹਾ ਜਾਏ। ਸਤਿਗੁਰ ਕੀ ਸੇਵਾ ਚਾਕਰੀ, ਜੇ ਚੱਲਹਿ ਸਤਿਗੁਰ ਭਾਏ। ਆਪ ਗਵਾਏ ਸਤਿਗੁਰੂ ਨੂੰ ਮਿਲੈ, ਸਹਜੇ ਰਹੈ ਸਮਾਏ। ਨਾਨਕ ਤਿਨਾ ਨਾਮ ਨਾ ਵੀਸਰੈ, ਸੱਚੇ ਮੇਲ ਮਿਲਾਏ। ਪੌੜੀ। ਖਾਨ ਮਲੂਕ ਕਹਾਏ ਦੇ, ਕੋ ਰਹਿਣ ਨਾ ਪਾਈ। ਗੜ ਮੰਦਰ ਗੱਚ ਗੀਰੀਆ, ਕਿਛ ਸਾਥ ਨ ਜਾਈ। ਇਹ ਗੱਚ ਗੀਰੀਆ ਇਕੱਠਾ ਹੀ ਪਾਠ ਕਰਨਾ ਹੈ, ਲਿਖਿਆ ਵੱਖਰਾ ਪਦ ਛੇਦ ਪੋਥੀਆਂ 'ਚ। ਗੜ ਮੰਦਰ ਗੱਚ ਗੀਰੀਆ, ਇੱਥੇ ਵਿਸਰਾਮ। ਕਿਛ ਸਾਥ ਨ ਜਾਈ। ਸੋਇਨ ਸਾਖਤ ਪੌਣ ਵੇਗ, ਧ੍ਰਿਗ ਧ੍ਰਿਗ ਚਤੁਰਾਈ। ਛੱਤੀ ਅੰਮ੍ਰਿਤ ਪ੍ਰਕਾਰ ਕਰਹਿ, ਬਹੁ ਮੈਲ ਵਧਾਈ। ਨਾਨਕ ਜੋ ਦੇਵੈ ਤਿਸਹਿ ਨਾ ਜਾਣਨੀ, ਮਨਮੁਖ ਦੁਖ ਪਾਈ।
ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਿਤ ਮੋਨੀ ਥੱਕੇ, ਦੇਸੰਤਰ ਭਵ ਥੱਕੇ ਭੇਖ ਧਾਰੀ।
ਇਹ ਵਿਸਰਾਮ। ਪੜ ਪੜ ਪੰਡਿਤ ਮੋਨੀ ਥੱਕੇ, ਇੱਥੇ ਵਿਸਰਾਮ ਲਾਉਣਾ ਹੈ। ਦਿਸੰਤਰ ਭਵ ਥੱਕੇ ਭੇਖ ਧਾਰੀ।
ਦੂਜੈ ਭਾਇ ਨਾਉ ਕਦੇ ਨਾ ਪਾਇਨ, ਦੁਖ ਲਾਗਾ ਆਤ ਭਾਰੀ। ਮੂਰਖ ਅੰਧੇ ਤ੍ਰੈ ਗੁਣ ਸੇਵਹਿ, ਮਾਇਆ ਕੈ ਬਿਵਹਾਰੀ। ਅੰਦਰ ਕਪਟ ਉਦਰ ਭਰਨ ਕੈ ਤਾਈ।
ਹਾਂ, ਅੰਦਰ ਕਪਟ ਉਦਰ ਭਰਨ ਕੈ ਤਾਈ। ਉਦਰ ਨਾਮ ਪੇਟ ਦਾ ਹੁੰਦਾ ਹੈ ਤੇ ਉਦਰ ਨਹੀਂ ਕਹਿਣਾ ਹੈ, ਧੱਦਾ ਬੋਲਾਂਗੇ ਤਾਂ ਉਹਦਾ ਅਰਥ ਹੈ ਤਰਨਾ। ਇੱਥੇ ਦੱਦੇ ਨਾਲ ਉਚਾਰਨ ਕਰਨਾ। ਅੰਦਰ ਕਪਟ ਉਦਰ ਭਰਨ ਕੈ ਤਾਈ।
ਪਾਠ ਪੜਹਿ ਗਾਵਾਰੀ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਨ ਹਉਮੈ ਵਿੱਚ ਹੁਮਾਰੀ। ਨਾਨਕ ਪੜਣਾ ਗੁਣਨਾ ਇਕ ਨਾਉ ਹੈ।
ਹਾਂ, ਇਹ ਪੜ੍ਹਨਾ ਗੁਣਨਾ ਇਹ ਨਾਣਿਆਂ ਨਾਲ ਉਚਾਰਨ ਕਰਨੇ ਆ।
ਨਾਨਕ ਪੜਨਾ ਗੁਣਨਾ ਇੱਕ ਨਾਉ ਹੈ। ਬੂਝੈ
ਬੂਝੈ ਕੋ ਵਿਚਾਰੀ। ਮਹੱਲਾ ਤੀਜਾ। ਨਾਂਗੇ ਆਵਣਾ ਨਾਂਗੇ ਜਾਣਾ, ਹਰ ਹੁਕਮ ਪਾਇਆ ਕਿਆ ਕੀਜੈ।
ਇਹ ਧਿਆਨ ਨਾਲ ਪੰਕਤੀ ਸ਼ੁੱਧ ਬੋਲਣੀ ਹੈ। ਕਈ ਵਾਰ ਪਾਠੀ ਸਿੰਘ ਨਾਂਗੇ ਆਵਣ ਨਾਂਗੇ ਜਾਣਾ ਕਹਿ ਦਿੰਦੇ ਹਨ। ਪੰਕਤੀ ਹੈ ਨਾਂਗੇ ਆਵਣਾ, ਇੱਥੇ ਕੰਨਾ ਹੈ, ਨਾਂਗੇ ਆਵਣਾ ਨਾਂਗੇ ਜਾਣਾ। ਹੁਕਮ ਪਿਆ ਹਰ ਛੱਡ ਹੀ ਦਿੰਦੇ ਹਨ। ਹੁਕਮ ਪਿਆ ਕਿਆ ਕੀਜੈ ਇਸ ਤਰ੍ਹਾਂ ਬੋਲ ਜਾਂਦੇ ਹਨ, ਪਰ ਹਰ ਪਦ ਵੀ ਹੈ। ਪਿਆ ਕਹਿ ਜਾਂਦੇ ਹੁਕਮ ਪਿਆ, ਤੇ ਪਾਇਆ ਹੈ, ਹਰ ਹੁਕਮ ਪਾਇਆ ਕਿਆ ਕੀਜੈ। ਇਸ ਕਰਕੇ ਸ਼ੁੱਧ ਬੋਲਣੀ ਚਾਹੀਦੀ ਹੈ ਪੰਕਤੀ।
ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ।
ਰੋਸ ਕਿਸੈ ਸਿਓ ਕੀਜੈ।
ਗੁਰਮੁਖ ਹੋਵੈ ਸੋ ਭਾਣਾ ਮੰਨੇ, ਸਹਜੇ ਹਰ ਰਸ ਪੀਜੈ। ਨਾਨਕ ਸੁਖ ਦਾਤਾ ਸਦਾ ਸਲਾਹੁ ਸਲਾਹਿ ਰਸਨਾ ਰਾਮ ਰਵੀਜੈ।
ਸਲਾਹਿ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।